ਆਮ ਜ਼ਿੰਦਗੀ ਦੇ ਵਿੱਚ ਕਿਸੇ ਬਜ਼ੁਰਗ ਲਈ ਆਪਾਂ ਬਾਬਾ ਸ਼ਬਦ ਵਰਤਦੇ ਹਾਂ। ਉਮਰ ਦੇ ਵਿੱਚ ਸਿਆਣੇ ਲਈ ਚਿੱਟੀ ਦਾੜ੍ਹੀ ਵਾਲੇ ਨੂੰ ਵੀ ਬਾਬਾ ਕਹਿ ਦਿੰਦੇ ਹਾਂ। ਪੰਜਾਬ ਵਿੱਚ ਦਾਦੇ ਵਾਸਤੇ ਵੀ ਬਾਬਾ ਸ਼ਬਦ ਵਰਤਿਆ ਜਾਂਦਾ ਹੈ। ਪਰ ਜਦੋਂ ਗੱਲ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਕਰੀਏ ਤਾਂ ਕੋਈ 100 ਸਾਲ ਦਾ ਬਜ਼ੁਰਗ ਹੋਵੇ ਜਾਂ ਕੋਈ ਬੱਚਾ ਜਿਸ ਨੇ ਅਜੇ ਬੋਲਣਾ ਹੀ ਸਿੱਖਿਆ ਹੋਵੇ, ਉਹ ਵੀ ਬੜੇ ਸਤਿਕਾਰ ਦੇ ਨਾਲ ਸਾਹਿਬਜ਼ਾਦਿਆਂ ਨੂੰ ਬਾਬਾ ਸ਼ਬਦ ਕਹਿ ਕੇ ਸੰਬੋਧਨ ਹੁੰਦਾ ਹੈ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਯਾਨੀ ਬਾਬਾ ਕਹਿ ਕੇ ਹੀ ਬੁਲਾਇਆ ਜਾਂਦਾ, ਸਤਿਕਾਰਿਆ ਜਾਂਦਾ ਹੈ। ਪਿੱਛੇ ਜਿਹੇ ਭਾਰਤ ਸਰਕਾਰ ਨੇ ਐਲਾਨ ਕੀਤਾ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਤੇ ਦੇਸ਼ ਭਰ ਦੇ ਵਿੱਚ ਵੀਰ ਬਾਲ ਦਿਵਸ ਮਨਾਇਆ ਜਾਵੇਗਾ। ਬਹੁਤ ਸਾਰੇ ਅਣਭੋਲ ਸਿੱਖ ਖੁਸ਼ ਵੀ ਹੋਏ ਕਿ ਦੇਖੋ, ਸਰਕਾਰ ਨੇ ਸਾਹਿਬਜ਼ਾਦਿਆਂ ਦੇ ਨਾਮ ਤੇ ਦਿਨ ਮਨਾਉਣ ਦਾ ਐਲਾਨ ਕੀਤਾ ਹੈ। ਪਰ ਬਹੁਤਾਤ ਸਿੱਖ ਜਿਨ੍ਹਾਂ ਨੂੰ ਥੋੜ੍ਹੀ ਸੋਝੀ ਹੈ, ਸਮਝ ਹੈ, ਉਹਨਾਂ ਵੱਲੋਂ ਇਸ ਤੇ ਇਤਰਾਜ਼ ਸੀ ਕਿ ਸਾਹਿਬਜ਼ਾਦੇ ਬਾਲ ਨਹੀਂ ਹਨ, ਬਾਬੇ ਨੇ, ਸੋ ਉਹਨਾਂ ਵਾਸਤੇ ਬਾਲ ਸ਼ਬਦ ਵਰਤਣਾ ਸਹੀ ਨਹੀਂ। ਆਪਾਂ ਸਾਰੇ ਪਰਿਵਾਰਾਂ ਵਾਲੇ ਆਂ, ਆਮ ਕਿਰਤੀਆਂ ਤੇ ਦੁਨਿਆਵੀ ਪੱਧਰ ਤੇ ਵੈਸੇ ਵੀ ਉਮਰ ਦੇ ਹਿਸਾਬ ਨਾਲ ਕੋਈ ਛੋਟਾ ਵੱਡਾ ਹੁੰਦਾ ਹੈ। ਮਨੁੱਖੀ ਇਤਿਹਾਸ ਵਿੱਚ ਛੋਟੀ ਉਮਰ ਦੇ ਬੱਚੇ ਨੂੰ ਬਾਲ ਮੰਨਿਆ ਜਾਂਦਾ ਹੈ, ਬੁੱਢਾ ਹੋ ਜਾਵੇ ਉਹ ਬਾਬਾ। ਪਰ ਜਦੋਂ ਗੱਲ ਗੁਰਮਤਿ ਦੀ ਹੋਵੇ, ਸਿੱਖ ਇਤਿਹਾਸ ਦੀ ਹੋਵੇ, ਉਦੋਂ ਇਹ ਦੁਨਿਆਵੀ ਮਾਪਤੋਲ ਦੇ ਪੈਮਾਨੇ ਖਤਮ ਹੋ ਜਾਂਦੇ ਨੇ, ਕਿਉਂਕਿ ਸਿੱਖੀ ਵਿੱਚ ਕੋਈ ਉਮਰ ਕਰਕੇ ਬੁੱਢਾ ਨਹੀਂ ਤੇ ਉਮਰ ਕਰਕੇ ਕੋਈ ਬਾਲ ਨਹੀਂ। ਸਿੱਖੀ ਵਿੱਚ ਪੈਮਾਨਾ ਹੈ ਪਰਮਾਤਮਾ ਨਾਲ ਜੁੜੇ ਹੋਣ ਦਾ। ਜਦੋਂ ਮੱਝਾਂ ਚਾਰਦੇ ਛੋਟੇ ਬੱਚੇ ਨੇ ਗੁਰੂ ਨਾਨਕ ਸਾਹਿਬ ਨੂੰ ਸਵਾਲ ਕੀਤਾ ਕਿ ਪਰਮਾਤਮਾ ਨਾਲ ਮੇਲ ਦਾ ਰਾਹ ਕੀ ਹੈ, ਤਾਂ ਅੱਗੋਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਕਿ ਤੂੰ ਹੈ ਤਾਂ ਬੱਚਾ, ਪਰ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਹੈ। ਤੇ ਉਸ ਦਿਨ ਤੋਂ ਉਹ ਬੱਚਾ ਸਿੱਖੀ ਇਤਿਹਾਸ ਦੇ ਵਿੱਚ ਬਾਬਾ ਬੁੱਢਾ ਜੀ ਦੇ ਨਾਮ ਨਾਲ ਜਾਣੇ ਜਾਂਦੇ ਰਹੇ। ਦੁਨੀਆਦਾਰੀ 'ਚ ਕੋਈ ਛੋਟੀ ਉਮਰ ਦਾ ਹੈ ਤਾਂ ਉਹ ਬੱਚਾ ਹੈ, ਥੋੜ੍ਹਾ ਵੱਡਾ ਹੋਇਆ ਉਹ ਜਵਾਨ ਹੈ, ਜਦੋਂ ਹੋਰ ਉਮਰ ਵੱਧ ਗਈ ਫੇਰ ਉਹ ਬੁੱਢਾ ਮੰਨਿਆ ਜਾਂਦਾ ਹੈ। ਪਰ ਗੁਰਮਤਿ ਦੇ ਵਿੱਚ ਉਮਰ ਦੇ ਲਿਹਾਜ਼ ਨਾਲ, ਸਰੀਰਕ ਤਾਕਤ ਦੇ ਲਿਹਾਜ਼ ਨਾਲ ਜਾਂ ਬੁੱਧੀ ਦੇ ਹਿਸਾਬ ਨਾਲ ਕੋਈ ਬੱਚਾ, ਜਵਾਨ ਜਾਂ ਬੁੱਢਾ ਨਹੀਂ, ਸਗੋਂ ਸੁਰਤ ਦੇ ਹਿਸਾਬ ਨਾਲ ਮੰਨਿਆ ਜਾਂਦਾ ਹੈ। ਤੇ ਇਸੇ ਕਰਕੇ ਜਦੋਂ ਆਪਾਂ ਕਿਸੇ ਛੋਟੇ ਬੱਚੇ ਨੂੰ ਵੀ ਸਾਹਿਬਜ਼ਾਦਿਆਂ ਬਾਰੇ ਪੁੱਛੀਏ ਤਾਂ ਉਹ ਸੁੱਤੇ ਸਿੱਧੀ ਬੋਲ ਪਵੇਗਾ, ਬਾਬਾ ਫਤਿਹ ਸਿੰਘ ਜੀ। ਯਾਨੀ ਕਿ ਉਹਦੇ ਅਵਚੇਤਨ ਮਨ ਦੇ ਵਿੱਚ ਇਹ ਉੱਕਰਿਆ ਹੋਇਆ ਕਿ ਉਹ ਸਾਡੇ ਬਾਬੇ ਨੇ। ਇਸੇ ਤਰ੍ਹਾਂ ਜਦੋਂ ਗੱਲ ਸਾਹਿਬਜ਼ਾਦਿਆਂ ਨੂੰ ਬਾਲ ਕਹਿਣ ਦੀ ਆਉਂਦੀ ਹੈ ਤਾਂ ਦੁਨਿਆਵੀ ਪੱਧਰ ਤੇ ਉਮਰ ਛੋਟੀ ਹੋਣ ਕਰਕੇ ਭਾਵੇਂ ਉਹ ਬਾਲ ਨੇ, ਬੱਚੇ ਨੇ, ਜਿਨ੍ਹਾਂ ਦੀ ਉਮਰ 7 ਸਾਲ ਹੈ, 9 ਸਾਲ ਹੈ, ਪਰ ਆਤਮਿਕ ਪੱਧਰ ਤੇ ਉਹ ਉਸ ਅਵਸਥਾ ਤੱਕ ਪਹੁੰਚ ਚੁੱਕੇ ਨੇ ਜੋ ਮੌਤ ਦੇ ਡਰ ਤੋਂ ਨਿਰਲੇਪ ਹੋ ਕੇ, ਮੌਤ ਸਾਹਮਣੇ ਖੜ੍ਹੀ ਦੇਖ ਕੇ ਵੀ ਸੂਬਾ ਸਰਹੰਦ ਦੇ ਸਾਹਮਣੇ ਡਟ ਕੇ ਖੜ੍ਹੇ ਨੇ ਤੇ ਉੱਚੀ ਉੱਚੀ ਜੈਕਾਰੇ ਲਾਉਂਦੇ ਕਹਿੰਦੇ ਨੇ ਕਿ ਸੂਬਿਆ, ਜਿੰਨੀ ਉੱਚੀ ਇਹ ਇੱਲਾਂ ਸਾਡੇ ਮਾਸ ਦੀਆਂ ਬੋਟੀਆਂ ਚੁੱਕ ਕੇ ਲਿਜਾਣਗੀਆਂ, ਓਨੇ ਉੱਚੇ ਉੱਚੇ ਖਾਲਸੇ ਦੇ ਨਿਸ਼ਾਨ ਸਾਹਿਬ ਇਸ ਧਰਤੀ ਤੇ ਝੂਲਿਆ ਕਰਨਗੇ।
ਹੁਣ ਉਮਰ ਦੇ ਲਿਹਾਜ਼ ਨਾਲ ਅਜਿਹੇ ਬੇਬਾਕ ਬੋਲ ਆਮ ਨਿਆਣਾ, ਆਮ ਬੱਚਾ, ਆਮ ਬਾਲ ਨਹੀਂ ਬੋਲ ਸਕਦਾ। ਉਹ ਰੋ ਪਵੇਗਾ, ਡਰ ਜਾਵੇਗਾ, ਘਬਰਾ ਜਾਵੇਗਾ, ਪਰ ਆਤਮਿਕ ਪੱਧਰ ਤੇ, ਸੁਰਤ ਪੱਧਰ ਤੇ ਅਡੋਲ, ਨਿਰਲੇਪ, ਜਨਮ ਮਰਨ ਤੋਂ ਰਹਿਤ ਅਕਾਲ ਪੁਰਖ ਨਾਲ ਜੁੜੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੱਜ ਕੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਠੋਕਵਾਂ ਜਵਾਬ ਦਿੰਦੇ ਨੇ ਕਿ ਅਸੀਂ ਕਲਗੀਧਰ ਦੇ ਪੁੱਤਰ ਹਾਂ, ਐ ਨਹੀਂ ਝੁਕਦੇ। ਇੱਕ ਹੋਰ ਅਖਾਣ ਕਹਿ ਲਓ ਜਾਂ ਇੱਕ ਪ੍ਰਚਲਿਤ ਹੈ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਤੇ ਜੋ ਉੱਚੀ ਅਵਸਥਾ ਵਿੱਚ ਹੋਣ, ਉਹ ਵੱਡੇ ਸਾਕੇ ਨਹੀਂ ਕਰ ਸਕਦੇ। 9 ਤੇ 7 ਸਾਲ ਦੇ ਕਿਸੇ ਵੀ ਬਾਲ ਨੂੰ ਲਾਲਚ ਦੇ ਕੇ, ਡਰਾ ਕੇ, ਜੋ ਮਰਜ਼ੀ ਮਨਾ ਲਓ, ਪਰ ਉਹ ਬਾਬੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਵਜੀਦੇ ਦਾ ਹਰ ਡਰ, ਹਰ ਲਾਲਚ ਉਹ ਪੈਰ ਦੀ ਨੋਕ ਤੇ ਰੱਖ ਕੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਅੱਗੇ ਤੋਰਿਆ। ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਉਹ ਸਾਡੇ ਬਾਬੇ ਨੇ, ਉਹਨਾਂ ਨੂੰ ਬਾਲ ਕਹਿਣਾ ਸਾਡੀ ਮੂਰਖਤਾ ਵੀ ਹੈ ਤੇ ਨਾਸਮਝੀ ਵੀ। ਉਹਨਾਂ ਨੂੰ ਭਲਾ ਕਿਸੇ ਦੁਨਿਆਵੀ ਸਰਕਾਰ ਦੀ ਪ੍ਰਮਾਣਿਕਤਾ ਦੀ ਲੋੜ ਹੈ? ਨਾ, ਉਹ ਸਾਰੀ ਮਨੁੱਖਤਾ ਦੇ ਚਾਨਣ ਮੁਨਾਰੇ ਨੇ, ਜਿਨ੍ਹਾਂ ਆਪਣੇ ਦਾਦਾ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਦੇ ਧਰਮ ਹੇਤ ਸੀਸ ਦਿੱਤਾ ਤੇ ਉਹਨਾਂ ਦੀ ਕਮਾਈ ਆਸਰੇ ਅੱਜ ਆਪਾਂ ਸਾਰੇ ਉੱਡੇ ਫਿਰਦੇ ਹਾਂ।